Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ, ਗੁਰਮੁਖ ਪਿਆਰਿਓ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਸਾਡੇ ਧਿਆਨ ਨਾ ਦੇਣ ਕਰਕੇ ਕਈ ਵਾਰੀ ਅਸੀਂ ਕੁਝ ਉਲਟ ਚੀਜ਼ਾਂ ਕਰ ਬੈਠਦੇ ਹਾਂ। ਸਾਨੂੰ ਭਾਵ ਸਮਝਾਉਣ ਦੀ ਮਨਸ਼ਾ ਕੁਝ ਹੋਰ ਹੁੰਦੀ ਹੈ, ਪਰ ਅਸੀਂ ਸਮਝ ਕੁਝ ਹੋਰ ਜਾਂਦੇ ਹਾਂ। ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ ਫਰਕ ਜ਼ਰੂਰ ਪੈਂਦਾ ਹੈ। ਸੋ ਗੁਰਮੁਖ ਪਿਆਰਿਓ, ਥੋੜ੍ਹਾ ਜਿਹਾ ਸਮਝਣ ਦਾ ਪ੍ਰਯਾਸ ਕਰਿਓ, ਥੋੜ੍ਹਾ ਜਿਹਾ ਜ਼ਰੂਰ ਸਮਝਿਓ। ਸਾਧ ਸੰਗਤ, ਜਿਹੜੀਆਂ ਬੇਨਤੀਆਂ ਆਪਾਂ ਅੱਜ ਕੋਸ਼ਿਸ਼ ਕਰਾਂਗੇ ਸਮਝਣ ਦੀ, ਥੋੜ੍ਹਾ ਜਿਹਾ ਜ਼ਰੂਰ ਸਮਝਿਓ। ਸਾਧ ਸੰਗਤ, ਥੋੜ੍ਹਾ ਜਿਹਾ ਸਮਝਣ ਦਾ ਯਤਨ ਜਿਹੜਾ ਹੈ ਉਹ ਜ਼ਰੂਰ ਕਰਿਓ। ਗੁਰਮੁਖ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਲਯੁੱਗ ਦਾ ਅੰਤ ਕਦੋਂ ਹੋਣਾ ਤੇ ਕਲਯੁੱਗ ਕਿਸ ਤੋਂ ਡਰਦਾ ਹੈ, ਦਸਮ ਪਿਤਾ ਜੀ ਕਦੋਂ ਆਉਣਗੇ ਦੁਬਾਰਾ ਕਲਗੀ ਅਵਤਾਰ ਦੇ ਵਿੱਚ। ਇਹ ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਵੋ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕਿਸ ਤਰ੍ਹਾਂ ਗੁਰਮੁਖ ਪਿਆਰਿਓ ਜਿਹੜਾ ਸੰਸਾਰ ਹੈ, ਸੰਸਾਰ ਦੀ ਹਾਲਤ ਜਿਹੜੀ ਹੈ ਉਹ ਕਿਸ ਤਰ੍ਹਾਂ ਤਰਸਯੋਗ ਹਾਲਤ ਬਣ ਚੁੱਕੀ ਹੈ। ਕਿਸ ਤਰ੍ਹਾਂ ਜਿਹੜੀ ਇਹ ਹਾਲਤ ਹੈ ਇਹ ਤਰਸਯੋਗ ਹਾਲਤ ਬਣੀ ਹੋਈ ਹੈ। ਤੇ ਪਿਆਰਿਓ, ਇਹ ਜਿਹੜੀ ਹਾਲਤ ਹੈ ਇਹ ਗੁਰੂ ਚਾਹੁਣ ਤਾਂ ਹੀ ਠੀਕ ਹੋ ਸਕਦੀ ਹੈ, ਕਿਸੇ ਬੰਦੇ ਦੇ ਵੱਸ ਦਾ ਇਹ ਕੰਮ ਜਿਹੜਾ ਨਹੀਂ ਹੈ। ਜੇ ਆਪਾਂ ਸੋਚੀਏ ਵੀ ਸੁਧਾਰ ਦਈਏ, ਅਸੀਂ ਐਂ ਕਰ ਦਈਏ, ਕਿਸੇ ਨੂੰ ਸਮਝਾਉਣਾ ਬਹੁਤ ਮੁਸ਼ਕਲ ਹੈ ਅੱਜ ਦੇ ਟਾਈਮ ਦੇ ਵਿੱਚ। ਕਿਸੇ ਨੂੰ ਕਨਵਿੰਸ ਕਰਨਾ, ਕਿਸੇ ਨੂੰ ਇਹ ਗੱਲ 'ਤੇ ਜਿਹੜਾ ਹੈ ਜ਼ੋਰ ਦਬਾਉਣਾ ਕਿ ਭਾਈ ਤੂੰ ਬਦਲ, ਤੂੰ ਥੋੜ੍ਹਾ ਜਿਹਾ ਸਮਝ, ਤੂੰ ਆਪਣੇ ਆਪ ਨੂੰ ਇੰਝ ਕਰ, ਇੰਝ ਕਰ, ਆਹ ਕਰ, ਇਹ ਚੀਜ਼ਾਂ ਸਮਝਾਉਣੀਆਂ ਬਹੁਤ ਮੁਸ਼ਕਲ ਨੇ। ਸਾਧ ਸੰਗਤ, ਇਹਨਾਂ ਚੀਜ਼ਾਂ 'ਤੇ ਗੌਰ ਜਿਹੜਾ ਹੈ ਸਾਨੂੰ ਜ਼ਰੂਰ ਕਰਨਾ ਪਏਗਾ। ਸੋ ਖੈਰ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਜਿਹੜਾ ਕਲਯੁੱਗ ਹੈ ਨਾ ਸਾਧ ਸੰਗਤ, ਇਹਦਾ ਅੰਤ ਤਾਂ ਹਜੇ ਬਹੁਤ ਸਮਾਂ ਪਿਆ ਹੈ, ਕਿਉਂਕਿ ਕਲਯੁੱਗ ਦਾ ਜਿਹੜਾ ਅੰਤ ਹੈ ਉਹ ਹਲੇ ਬਹੁਤ ਸਾਲ ਪਏ, ਸ਼ਾਇਦ ਸਾਡੀਆਂ ਕਈ ਪੀੜ੍ਹੀਆਂ ਹੋ ਕੇ ਚਲੀਆਂ ਜਾਣਗੀਆਂ ਅਤੇ ਕਲਯੁੱਗ ਫਿਰ ਵੀ ਚੱਲਦਾ ਰਹੇਗਾ। ਕਈ ਪੀੜ੍ਹੀਆਂ ਨੂੰ ਲੰਘਣਾ ਪਏਗਾ ਇਸ ਸਥਿਤੀ ਦੇ ਵਿੱਚੋਂ ਅਤੇ ਇਹ ਕਲਯੁੱਗ ਫਿਰ ਸਮਾਂ ਜਿਹੜਾ ਇਹਦਾ ਖਤਮ ਹੋਏਗਾ। ਸ਼ਾਇਦ ਇਹਨੂੰ ਬਹੁਤ ਸਮਾਂ ਲੱਗ ਜੇ, ਹੋ ਸਕਦਾ ਇੱਕ ਸਦੀ ਵੀ ਲੱਗ ਜੇ ਸਾਧ ਸੰਗਤ ਇਹ ਕਲਯੁੱਗ ਖਤਮ ਹੋਣ ਦੇ ਲਈ। ਇੱਕ ਸਦੀ ਦੇ ਵਿੱਚ ਸਾਡੀਆਂ ਦੋ ਪੀੜ੍ਹੀਆਂ ਜਿਹੜੀਆਂ ਨੇ ਉਹ ਜ਼ਰੂਰ ਜਾਣਗੀਆਂ। ਪਿਆਰਿਓ, ਕਲਯੁੱਗ ਜਿਹੜਾ ਹੈ ਉਹ ਅੱਜ ਦੇ ਸਮੇਂ ਦੇ ਵਿੱਚ ਜ਼ੋਰ 'ਤੇ ਹੈ। ਤੁਸੀਂ ਅੱਜ ਕਿਸੇ ਨੂੰ ਗੁਰਬਾਣੀ ਪੜ੍ਹਨ ਦਾ ਕਹੋ ਜਾਂ ਗੁਰੂ ਘਰ ਜਾਣ ਦਾ ਕਹੋ ਤੇ ਪਿਆਰਿਓ ਕੋਈ ਨਹੀਂ ਮੰਨਦਾ। ਕਿਸੇ ਨੂੰ ਤੁਸੀਂ ਕਹਿ ਦਿਓ ਲੱਚਰਪੁਣੇ ਵੱਲ ਜਾਣ ਨੂੰ ਕਹਿ ਦਿਓ ਤੇ ਸਾਰੇ ਤਿਆਰ ਹੋ ਜਾਣਗੇ। ਗੁਰੂ ਘਰਾਂ ਦੇ ਵਿੱਚ ਭੀੜ ਕਿਉਂ ਨਹੀਂ?
ਤੁਸੀਂ ਵੇਖੋ, ਆਥਣੇ ਸੁਬਾਹ ਨਿਤਨੇਮ ਹੁੰਦਾ, ਕਿੰਨੇ ਕੁ ਪ੍ਰਾਣੀ ਹੁੰਦੇ ਨੇ। ਕਈ ਵਾਰ ਤੇ ਐਸਾ ਸਮਾਂ ਹੁੰਦਾ ਹੈ ਸਾਧ ਸੰਗਤ ਕਿ ਇਕੱਲੇ ਭਾਈ ਜੀ ਹੁੰਦੇ ਨੇ, ਉਹਨਾਂ ਨੇ ਇੱਕ ਹੱਥ ਨਾਲ ਸਰੂਪ ਫੜਿਆ ਹੁੰਦਾ ਗੁਰੂ ਦਾ ਤੇ ਇੱਕ ਹੱਥ ਦੇ ਨਾਲ ਉਹ ਜਿਹੜਾ ਚੌਰ ਸਾਹਿਬ ਕਰਦੇ ਨੇ। ਉਦੋਂ ਬੜਾ ਮਨ ਨੂੰ ਜਿਹੜਾ ਹੈ ਦੁੱਖ ਲੱਗਦਾ ਵੀ ਕੌਮ ਆਹ ਚੀਜ਼ਾਂ ਵੀ ਵੇਖ ਰਹੀ ਹੈ। ਹੋਰ ਨਹੀਂ ਤਾਂ ਇੱਕ ਬਜ਼ੁਰਗ ਆਦਮੀ ਜਿਹੜਾ ਇੱਕ ਲੱਤ ਤੋਂ ਹੈਂਡੀਕੈਪਟ ਹੈ, ਖਲੌੜੀ ਦੇ ਨਾਲ ਤੁਰਦਾ ਹੈ, ਤੇ ਉਹ ਵੀ ਗੁਰੂ ਦਾ ਸਰੂਪ ਲਿਆ ਕੇ ਪ੍ਰਕਾਸ਼ ਕਰ ਰਿਹਾ, ਤੇ ਅਸੀਂ ਪੰਥ ਦੀਆਂ ਚੜ੍ਹਦੀ ਕਲਾ ਦੀਆਂ ਗੱਲਾਂ ਕਰ ਰਹੇ ਹਾਂ। ਕਹਿਣ ਤੋਂ ਭਾਵ ਜਿਹੜੇ ਉੱਠ ਕੇ ਗੁਰੂ ਘਰ ਨਹੀਂ ਜਾ ਸਕਦੇ ਆਪਣੇ ਪਿੰਡ ਦੇ ਨੇੜਲੇ, ਤੇ ਸਾਧ ਸੰਗਤ ਉਹ ਕੌਮ ਤੇ ਪੰਥ ਦੀ ਗੱਲ ਕਰਨ ਦਾ ਕੀ ਹੱਕ ਰੱਖਦੇ ਨੇ? ਤੁਸੀਂ ਖੁਦ ਦੱਸੋ। ਗੱਲਾਂ ਵੱਡੀਆਂ ਵੱਡੀਆਂ, ਡੀਂਗਾਂ ਵੱਡੀਆਂ ਵੱਡੀਆਂ, ਸਾਧ ਸੰਗਤ ਮੋਰਚੇ ਲਾ ਕੇ ਬਹਿ ਜਾਣਾ ਤੇ ਬਾਅਦ ਵਿੱਚ ਫਿਰ ਪੈਸੇ ਲੈ ਕੇ ਮੋਰਚੇ ਫੇਲ ਕਰ ਦੇਣੇ। ਕੀ ਇਹ ਪੰਥ ਨੂੰ ਢਾਹ ਲਾਉਣਾ ਨਹੀਂ? ਕੀ ਇਹ ਪੰਥ ਨੂੰ ਬਰਬਾਦ ਕਰਨਾ ਨਹੀਂ? ਸਾਧ ਸੰਗਤ ਜ਼ਰਾ ਸੋਚ ਕੇ ਵੇਖੋ, ਜ਼ਰਾ ਵਿਚਾਰ ਕੇ ਵੇਖੋ ਇਹ ਗੱਲ। ਸੋ ਸਾਧ ਸੰਗਤ, ਇਹ ਗੱਲ ਮੈਂ ਤਾਂ ਕਰਕੇ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ, ਤਾਂ ਕਰਕੇ ਆਪ ਜੀ ਦੇ ਨਾਲ ਇਹ ਗੱਲ ਮੈਂ ਰੱਖ ਰਿਹਾ। ਗੁਰਮੁਖ ਪਿਆਰਿਓ, ਕਿਤੇ ਨਾ ਕਿਤੇ ਸਾਨੂੰ ਇਹ ਗੱਲ ਜਿਹੜੀ ਹੈ ਸਮਝਣੀ ਪਵੇਗੀ, ਵਿਚਾਰਨੀ ਪਵੇਗੀ ਕਿ ਕਲਯੁਗ ਜਿਹੜਾ ਹੈ ਇਹੋ ਹੀ ਹੈ। ਕੋਈ ਗੁਰੂ ਕੋਲੇ ਜਾਣ ਨੂੰ ਮੰਨਦਾ ਨਹੀਂ, ਕੋਈ ਗੁਰੂ ਦੀ ਗੱਲ ਕਰਨ ਲਈ ਮੰਨਦਾ ਨਹੀਂ, ਗੁਰੂ ਕਾ ਕਹਿਣਾ ਕਿਸੇ ਨੇ ਮੰਨਣਾ ਨਹੀਂ। ਤੇ ਪਿਆਰਿਓ, ਇਹ ਕਲਯੁਗ ਹੀ ਤਾਂ ਹੈ। ਗੁਰੂ ਘਰ ਜਾਣ ਲਈ ਕੋਈ ਤਿਆਰ ਨਹੀਂ। ਲੱਚਰ ਪੁਣੇ ਵੱਲ ਜਾਓ ਤੇ ਉੱਥੇ ਬਹੁਤ ਭੀੜ ਹੋਏਗੀ। ਤੇ ਗੁਰੂ ਘਰਾਂ ਦੇ ਵਿੱਚ ਇੰਨੀ ਭੀੜ ਕਿਉਂ ਨਹੀਂ, ਉਹ ਗਲਤ ਮਲਤ ਥਾਵਾਂ ਤੇ ਭੀੜ ਕਿਉਂ ਹੈ? ਕਿਉਂਕਿ ਜੋ ਲੋਕਾਂ ਨੂੰ ਚਾਹੀਦਾ ਉੱਥੇ ਮਿਲ ਰਿਹਾ। ਜੇ ਆਪਾਂ ਮੰਨੀਏ ਵੀ ਕਲਯੁਗ ਜਿਹੜਾ ਹੈ ਉਹ ਪ੍ਰਭਾਵ ਪਾ ਚੁੱਕਿਆ, ਜੋ ਲੋਕਾਂ ਨੂੰ ਚਾਹੀਦਾ ਵੇਖਣਾ ਸੁਣਨਾ ਪਸੰਦ ਕਰਦੇ ਨੇ ਉੱਥੇ ਮਿਲ ਰਿਹਾ, ਲੋਕ ਉੱਥੇ ਜਾ ਰਹੇ ਨੇ, ਆਪਣੀ ਮਰਜ਼ੀ ਨਾਲ ਜਾ ਰਹੇ ਨੇ। ਹੁਣ ਇੱਕ ਗੱਲ ਨੋਟ ਕਰਿਓ ਕਿ ਦੋਜੀ ਨੂੰ ਦੁੱਧ ਘਰ ਘਰ ਫਿਰ ਕੇ ਪਾਉਣਾ ਪੈਂਦਾ, ਸ਼ਰਾਬ ਤਾਂ ਲੋਕੀ ਤੁਰ ਕੇ ਖੁਦ ਠੇਕੇ ਤੋਂ ਲੈਣ ਚਲੇ ਜਾਂਦੇ ਨੇ, ਚਾਹੇ ਜਿੱਡੀ ਮਰਜ਼ੀ ਦੂਰ ਹੋਵੇ। ਹੁਣ ਇੱਕ ਤਾਂ ਹੈ ਪਰਿਵਾਰਕ ਚੀਜ਼, ਉਹਨੂੰ ਘਰ ਘਰ ਜਾ ਕੇ ਵੇਚਣੀ ਪੈ ਰਹੀ ਹੈ, ਤੇ ਇੱਕ ਹੈ ਗੰਦੀ ਚੀਜ਼, ਮਾੜੀ ਚੀਜ਼, ਉਹ ਬੰਦਾ ਕਿਤੋਂ ਵੀ ਤੁਰ ਕੇ ਆ ਕੇ ਲੈਣ ਨੂੰ ਤਿਆਰ ਹੈ। ਤੁਸੀਂ ਖੁਦ ਵੇਖੋ ਵੀ ਹੁਣ ਕਿੱਡਾ ਵੱਡਾ ਅੰਤਰ ਹੈ। ਇਹੋ ਤੇ ਕਲਯੁਗ ਹੈ। ਸਾਧ ਸੰਗਤ, ਸਾਡੇ ਬੱਚੇ ਫੋਨਾਂ ਦੇ ਵਿੱਚ ਖਚਤ ਹੋ ਗਏ, ਰੀਲਾਂ ਦੇ ਵਿੱਚ ਖਚਤ ਹੋ ਗਏ। ਸਾਡੇ ਬੱਚੇ ਜਿਹੜਾ ਚੰਗਾ ਮੰਦਾ ਸਭ ਅੱਜ ਵੇਖ ਰਹੇ ਨੇ। ਤੇ ਪਿਆਰਿਓ, ਅਸੀਂ ਇਹਨਾਂ ਚੀਜ਼ਾਂ ਨੂੰ ਸਮਝੀਏ।
ਇਹਨਾਂ ਚੀਜ਼ਾਂ ਨੂੰ ਵਿਚਾਰੀਏ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਤੇ ਜਿਹੜਾ ਹੈ ਅਸੀਂ ਗੌਰ ਕਰੀਏ। ਸਾਨੂੰ ਇਹ ਚੀਜ਼ ਜਿਹੜੀ ਹੈ ਜ਼ਰੂਰ ਸਮਝਣੀ ਪਵੇਗੀ, ਇਹ ਚੀਜ਼ ਜ਼ਰੂਰ ਵਿਚਾਰਨੀ ਪਵੇਗੀ। ਸਾਧ ਸੰਗਤ, ਇਹ ਚੀਜ਼ ਨੂੰ ਜ਼ਰਾ ਅਸੀਂ ਸਮਝੀਏ, ਇਹ ਚੀਜ਼ ਤੇ ਅਸੀਂ ਜ਼ਰਾ ਥੋੜ੍ਹਾ ਜਿਹਾ ਫੋਕਸ ਕਰੀਏ, ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ, ਥੋੜ੍ਹਾ ਜਿਹਾ। ਸਾਧ ਇਹੋ ਹੀ ਕਲਯੁੱਗ ਹੈ। ਤੇ ਪਿਆਰਿਓ, ਜਿਹੜੇ ਕਲਯੁੱਗ ਤੋਂ ਬਚ ਜਾਣਗੇ, ਬਚੇ ਹੋਏ ਨੇ, ਉਹ ਨੇ ਜਿਹੜੇ ਗੁਰੂ ਦੇ ਨੇੜੇ ਹੋ ਗਏ, ਜਿਹੜੇ ਪਾਤਸ਼ਾਹ ਦੇ ਨੇੜੇ ਹੋ ਗਏ। ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਸਤਿਗੁਰ ਨੇ ਕਹਿ ਦਿੱਤਾ ਕਿ ਗੁਰੂ ਦੇ ਸ਼ਬਦ ਤੋਂ ਬਿਨਾਂ ਇਹ ਇੰਨੇ ਕੁ ਭਰਮ ਗਏ, ਇੰਨੇ ਕੁ ਕਲਯੁੱਗ ਨੇ ਘੁਮਾ ਦਿੱਤੇ, ਦੁਬਿਧਾ ਦੇ ਵਿੱਚ ਸਾਰੇ ਡੁੱਬ ਗਏ। ਉਹ ਕਾਹਦੇ ਤੋਂ? ਗੁਰੂ ਤੋਂ ਬਿਨਾਂ, ਗੁਰੂ ਦੇ ਸ਼ਬਦ ਤੋਂ ਬਿਨਾਂ। ਸਾਧ ਸੰਗਤ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤਾਂ ਹੀ ਕਿਹਾ ਸੀ। ਪਿਆਰਿਓ, ਦਸਮ ਪਿਤਾ ਜੀ ਉਦੋਂ ਆਉਣਗੇ ਜਦੋਂ ਇਹ ਕਲਯੁੱਗ ਸਿਖਰਾਂ ਤੇ ਹੋ ਜਾਏਗਾ, ਜਦੋਂ ਇਹਦਾ ਅੰਤ ਕਰਨਾ ਹੋਏਗਾ। ਜਦੋਂ ਗੁਰੂ ਅਵਤਾਰ ਧਾਰਨਗੇ, ਇਹ ਕਲਯੁੱਗ ਦਾ ਅੰਤ ਹੋ ਜਾਏਗਾ, ਉਦੋਂ ਸਤਯੁਗ ਦਾ ਫਿਰ ਅਵਤਾਰ ਹੋਏਗਾ। ਕਲਗੀ ਜਿਹੜਾ ਹੈ ਉਹ ਅਵਤਾਰ ਕਿੱਥੇ ਹੋਏਗਾ? ਉਹ ਅੰਮ੍ਰਿਤਸਰ ਦੀ ਧਰਤੀ ਤੇ ਹੋਏਗਾ। ਸੌ ਸਾਖੀ ਦੇ ਵਿੱਚ, ਪੁਰਾਤਨ ਸੌ ਸਾਖੀ ਦੇ ਵਿੱਚ ਇਹਦਾ ਜ਼ਿਕਰ ਮਿਲਦਾ ਹੈ ਕਿ ਗੁਰੂ ਪਾਤਸ਼ਾਹ ਫਿਰ ਅਵਤਾਰ ਧਾਰਨਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਉਣਗੇ ਤੇ ਇਹ ਜਿਹੜਾ ਅਵਤਾਰ ਧਾਰ ਕੇ ਪਾਤਸ਼ਾਹ ਨੇ ਆਉਣਾ, ਫਿਰ ਉਸ ਤੋਂ ਬਾਅਦ ਇਹ ਜਿਹੜਾ ਕਲਯੁੱਗ ਦਾ ਹੈ ਅੰਤ ਹੋਣਾ ਹੈ, ਉਸ ਤੋਂ ਪਹਿਲਾਂ ਨਹੀਂ। ਗੁਰਮੁਖ ਪਿਆਰਿਓ, ਇਹ ਆਪਾਂ ਗੱਲ ਸਮਝ ਲਈਏ। ਸੋ ਕਲਯੁੱਗ ਅੱਜ ਸਾਡੇ ਚਾਰੇ ਪਾਸੇ ਹੈ। ਜਿਹੜੇ ਗੁਰੂ ਦੇ ਨਾਮ ਨਾਲ ਜੁੜੇ ਹੋਏ ਨੇ, ਗੁਰੂ ਘਰ ਨਾਲ ਜੁੜੇ ਨੇ, ਪਰਮੇਸ਼ਰ ਨਾਲ ਜੁੜੇ ਨੇ, ਉਹ ਇਸ ਕਲਯੁੱਗ ਤੋਂ ਬਚੇ ਰਹਿਣਗੇ। ਜਦੋਂ ਉਹ ਮਨ ਲੱਗ ਗਿਆ ਕਰਨ ਵੀ ਕੀ ਕਰਾਂਗੇ ਪਾਠ ਕਰਕੇ, ਕੀ ਕਰਾਂਗੇ ਗੁਰੂ ਘਰ ਜਾ ਕੇ, ਫਿਰ ਸਮਝ ਲਓ ਵੀ ਕਲਯੁੱਗ ਆਪਣਾ ਪ੍ਰਭਾਵ ਪਾਉਣ ਲੱਗ ਗਿਆ। ਸਮਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।